ਆਹ ਅਲਮਾਰੀ 'ਚ ਨਾ ਬਾਈ ਨੇ ਬਹੁਤ ਜ਼ਿਆਦਾ ਫੀਚਰ ਦਿੱਤੇ। ਬਾਈ ਜੀ, ਕੀ ਫੀਚਰ ਕੱਢਤੇ ਇਹ 'ਚ?
ਇਹਦੇ ਵਿੱਚ ਭਾਜੀ ਲੋਕਾਂ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਸਭ ਤੋਂ ਜ਼ਿਆਦਾ ਫੀਚਰ ਇਹਦੇ ਵਿੱਚ ਇਹ ਦਿੱਤਾ ਵੀ ਚਾਹੇ ਤਾਂ ਇਹਨੂੰ ਕਰੋਕਰੀ ਕੈਬਨਿਟ ਦੇ ਹਿਸਾਬ ਨਾਲ ਵਰਤ ਲਓ, ਚਾਹੇ ਇਹਨੂੰ ਬੁੱਕਸ ਦੇ ਵਾਸਤੇ ਵਰਤ ਲਓ, ਚਾਹੇ ਆਪਣੇ ਕੱਪੜੇ ਰੱਖ ਲਓ ਇਹਦੇ ਵਿੱਚ।
ਅੱਛਾ ਬਾਈ। ਕੀ ਬਾਤ ਹੈ ਵੀ ਘਰ ਦੇ ਕਿਹੜੇ ਮਰਜ਼ੀ ਕੋਨੇ 'ਚ ਰੱਖ ਲਓ, ਇਹ ਤੁਹਾਡੇ ਪੂਰੀ ਫੁੱਲ ਬਟਾ ਫੁੱਲ ਕੰਮ ਆਉਣਾ।
ਨਾਲ ਭਾਜੀ ਹੋਰ ਨਹੀਂ, ਇਹਦੇ ਵਿੱਚ ਦੋ ਡਰਾਜ਼ ਦੇ ਦੇ।
ਕੀ ਬਾਤ ਹੈ।
ਜਿਵੇਂ ਮਰਜ਼ੀ ਇਹਦੇ ਵਿੱਚ ਆਪਣਾ ਸਮਾਨ, ਪੈਸੇ, ਜੋ ਮਰਜ਼ੀ ਰੱਖ ਸਕਦੇ ਆ।
ਐਕਸੈਸਰੀ ਵਗੈਰਾ ਰੱਖ ਸਕਦੇ ਹੋ। ਹੋਰ ਕੀ ਕੰਮ ਆਊਗਾ ਇਹਦੇ?
ਇਹ ਹੋਰ ਭਾਜੀ ਕੀ ਕਹਿੰਦੇ, ਜਿਵੇਂ ਡਿਮਾਂਡ ਦੇ ਮੁਤਾਬਕ ਸ਼ੂ ਰੈਕ ਦਾ ਕੰਮ ਵੀ ਦੇਦਾ।
ਚੱਕ, ਵਿੱਚ ਹੀ ਸ਼ੂ ਰੈਕ ਆ ਗਏ, ਵਿੱਚ ਹੀ ਕੋਈ ਹੋਰ ਚੀਜ਼ ਰੱਖਣੀ ਆ ਵੀ ਜਿਹੜੇ ਮਰਜ਼ੀ ਕੰਮ ਲੈ ਲਓ ਅਲਮਾਰੀ ਤੋਂ। ਬਾਈ, ਇਹਦੇ ਵਿੱਚ ਵੀ ਸੇਮ ਆ ਗਿਆ?
ਬਿਲਕੁਲ ਭਾਜੀ।
ਬਾਤ ਹੈ ਬਾਈ, ਇਹਦੇ ਵਿੱਚ ਵੀ ਸਪੇਸ ਦੇਖੋ, ਇਹਦੇ ਵਿੱਚ ਤੁਹਾਨੂੰ ਸਪੇਸ ਕਾਫੀ ਜ਼ਿਆਦਾ ਮਿਲ ਜੂ ਹਨਾ ਬਾਈ, ਥੱਲੇ ਡਰਾਅਰ ਮਿਲ ਗਿਆ ਹਨਾ ਬਾਈ?
ਜੀ ਭਾਜੀ।
ਤੇ ਬਾਈ ਜੀ, ਇੱਕੋ ਇੱਕ ਰੇਟ, ਜਮਾ ਜਾਇਜ਼ ਰੇਟ ਤੇ ਆਫਰ ਦੇ ਨਾਲ ਕੀ ਰੇਟ ਦੋ?
ਭਾਜੀ, ਤੁਹਾਨੂੰ ਪਤਾ ਹੀ ਆ, ਆਫਰ ਆਪਾਂ ਪਹਿਲਾਂ ਵੀ ਦਿੰਦੇ ਰਹੇ ਆ, ਹੁਣ ਵੀ ਦਵਾਂਗੇ।
ਕੀ ਬਾਤ।
ਸੈਕਟਰ 66 ਦੇ ਵਿੱਚ ਆ ਜਾਓ, 6600 ਚ ਲੈ ਜਾਓ ਭਾਜੀ।
ਸਿਰਫ 6600 ਚ ਬਾਈ?
ਬਿਲਕੁਲ ਜੀ।
ਕੀ ਬਾਤ ਹੈ ਬਾਈ, ਸਿਰਫ 6600 ਰੁਪਏ ਦੇ ਵਿੱਚ ਮੋਹਾਲੀ ਦੇ ਵਿੱਚ ਇੰਨਾ ਘੱਟ ਰੇਟ ਹੋਰ ਕਿਤੋਂ ਨਹੀਂ ਮਿਲਣਾ ਜੀ। ਪ੍ਰੋਪਰ ਲੋਕੇਸ਼ਨ ਦੱਸੋ ਜੀ।
ਪ੍ਰੋ ਅਲਟੀਮੇਟ ਜਿਮ ਦੇ ਨੀਚੇ ਭਾਜੀ, ਡੇਲੀ ਪੋਸਟ ਦੇ ਆਪੋਜ਼ਿਟ, ਸੈਕਟਰ 66A Mohali ਦੇ ਵਿੱਚ ਆਣਾ ਹੈ।
ਹਾਂਜੀ, ਤੇ ਏਅਰਪੋਰਟ ਫਰਨੀਚਰ ਮਾਲ। ਦਿੱਤੇ ਗਏ ਨੰਬਰ ਉੱਤੇ ਕਾਲ ਕਰੋ, ਘਰੇ ਬੈਠੇ ਜੇਕਰ ਆਰਡਰ ਕਰਨਾ ਚਾਹੁੰਦੇ ਹੋ ਤਾਂ ਵੀ ਕਰ ਸਕਦੇ। ਵੀਡੀਓ ਸ਼ੇਅਰ ਕਰ ਦਿਓ ਜੀ, ਧੰਨਵਾਦ।